ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਧੰਨ ਧੰਨ ਬਾਬਾ ਅਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਧੰਨ ਧੰਨ Baba Deep Singh ਸਾਹਿਬ ਜੀ, ਜਿਨ੍ਹਾਂ ਦੀ ਮਹਿਮਾ ਬਹੁਤ ਨਿਆਰੀ ਏ ਖਾਲਸਾ ਜੀ। ਜਦੋਂ ਰਸਨਾ ਉੱਪਰ ਮਹਿਮਾ ਆ ਜਾਵੇ, ਕਿਸੇ ਦੀ ਵਡਿਆਈ ਕਰਨ ਨੂੰ ਜੀ ਕਰੇ, ਰਸਨਾ ਵਡਿਆਈ ਕਰੇ ਕਿਸੇ ਮਹਾਨ ਮਹਾਂਪੁਰਸ਼ਾਂ ਦੀ, ਸ਼ਹੀਦਾਂ ਸਿੰਘਾਂ ਦੀ ਜਾਂ ਗੁਰੂ ਸਮਰੱਥ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ, ਜਦੋਂ ਰਸਨਾ ਮਹਿਮਾ ਕਰਦੀ ਏ ਤਾਂ ਜੋ ਸਾਰਾ ਸਰੀਰ ਏ ਆਪਣਾ ਉਸ ਨੂੰ ਪਵਿੱਤਰ ਕਰ ਦਿੰਦੀ ਏ ਖਾਲਸਾ ਜੀ। ਸਾਰੀਆਂ ਇੰਦਰੀਆਂ ਪਵਿੱਤਰ ਹੋ ਜਾਂਦੀਆਂ ਨੇ, ਮੁਖ ਪਵਿੱਤਰ ਹੋ ਜਾਂਦਾ ਏ ਜਦੋਂ ਰਸਨਾ ਅਭਿਆਸ ਕਰਨ ਲੱਗ ਪੈਂਦੀ ਏ, ਮਹਿਮਾ ਕਰਨ ਲੱਗ ਪੈਂਦੀ ਏ, ਪਰਮੇਸ਼ਰ ਦੇ ਗੁਣ ਗਾਉਣ ਲੱਗ ਪੈਂਦੀ ਏ। ਤੇ ਖਾਲਸਾ ਜੀ, ਜਦੋਂ ਕੰਨ ਪਰਮੇਸ਼ਰ ਦੀ ਸਿਫਤ ਨੂੰ ਸਰਵਣ ਕਰਨ ਲੱਗ ਪੈਂਦੇ ਨੇ, ਉਦੋਂ ਜੀਵਨ ਉੱਚਾ ਸੁੱਚਾ ਹੋ ਜਾਂਦਾ ਏ, ਮਾੜੇ ਵਿਕਾਰ ਖਤਮ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਜਿਹੜਾ ਜ਼ਿੰਦਗੀ ਦੇ ਵਿੱਚ ਢਿੱਲਾਪਣ ਸੀ ਉਹ ਵੀ ਖਤਮ ਹੋ ਜਾਂਦਾ ਏ ਤੇ ਚੜ੍ਹਦੀ ਕਲਾ ਜੀਵਨ ਦੇ ਵਿੱਚ ਆਉਣੀ ਸ਼ੁਰੂ ਹੋ ਜਾਂਦੀ ਏ ਖਾਲਸਾ ਜੀ। ਇਸੇ ਕਰਕੇ ਖਾਲਸਾ ਜੀ, ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਹਾ ਕਿ ਰਸਨਾ ਦੇ ਨਾਲ ਪਰਮੇਸ਼ਰ ਦੇ ਗੁਣ ਗਾਇਆ ਕਰੋ ਤੇ ਕੰਨਾਂ ਦੇ ਨਾਲ ਪਰਮੇਸ਼ਰ ਦੀ ਮਹਿਮਾ ਦੀ ਵੀ ਸਿਫਤ ਸੁਣਿਆ ਕਰੋ। ਤੇ ਇਹ ਜਦੋਂ ਦੋ ਚੀਜ਼ਾਂ ਕਰਨ ਦੇ ਨਾਲ ਹਿਰਦੇ ਵਿੱਚ ਪ੍ਰੇਮ ਬਣਦਾ ਏ, ਸ਼ਰਧਾ ਬਣਦੀ ਏ, ਸੰਸਾਰ ਦੀਆਂ ਸਾਰੀਆਂ ਸ਼ਕਤੀਆਂ ਤੁਹਾਡੇ ਚਰਨਾਂ ਦੇ ਵਿੱਚ ਆ ਜਾਣਗੀਆਂ। ਇਹ ਦੋ ਕੰਮ ਕਰਨ ਦੇ ਨਾਲ ਖਾਲਸਾ ਜੀ ਪਰਮੇਸ਼ਰ ਨਾਲ ਬਣਦੀ ਏ, ਸ਼ਹੀਦਾਂ ਸਿੰਘਾਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਏ। ਸੋ ਖਾਲਸਾ ਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਚਨ ਵੀ ਨੇ। ਧੰਨ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾਉਂਦੇ ਨੇ ਕਿ ਜੇ ਕੋ ਆਪਣਾ ਦੁੱਖ ਮਿਟਾਵੇ, ਹਰਿ ਹਰਿ ਨਾਮ ਹਿਰਦੇ ਸਦ ਗਾਵੇ। ਉਹ ਵਾਹਿਗੁਰੂ ਸੱਚੇ ਪਾਤਸ਼ਾਹ ਦਾ ਜੋ ਸਿਮਰਨ ਕਰਦੇ ਨੇ, ਉਹਨਾਂ ਦੇ ਸਾਰੇ ਦੁੱਖ ਜਿਹੜੇ ਨੇ ਉਹ ਖਤਮ ਹੋ ਜਾਣਗੇ ਖਾਲਸਾ ਜੀ, ਕਿਉਂਕਿ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਜਾਪ ਤੇ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਹੈ ਕਿ ਸਾਰੇ ਦੁੱਖਾਂ ਦਾ, ਤਕਲੀਫਾਂ ਦਾ ਨਾਸ਼ ਕਰ ਦਿੰਦੀ ਏ। ਸੋ ਇਸੇ ਤਰ੍ਹਾਂ ਖਾਲਸਾ ਜੀ, ਜਿਹੜੇ ਮਹਿਮਾ ਕਰਦੇ ਨੇ, ਗੁਣ ਗਾਉਂਦੇ ਨੇ, ਉਹਨਾਂ ਕੋਲ ਕਦੇ ਵੀ ਕਸ਼ਟ ਨਹੀਂ ਆਉਂਦੇ, ਨੇੜੇ ਵੀ ਨਹੀਂ ਲੱਗਦੇ, ਦੁੱਖ ਨਹੀਂ ਆਉਂਦੇ। ਜੇ ਆਏ ਵੀ ਹੋਣ ਤਾਂ ਨਸ਼ਟ ਹੋ ਜਾਂਦੇ ਨੇ। ਜੇ ਕੋਈ ਸਰੀਰਕ ਦੁੱਖ ਲੱਗਾ ਵੀ ਹੋਵੇ ਤਾਂ ਜਦੋਂ ਮਹਿਮਾ ਕਰਨ ਲੱਗ ਪਈਏ ਤਾਂ ਜਿਹੜਾ ਦੁੱਖ ਹੁੰਦਾ ਏ ਖਾਲਸਾ ਜੀ, ਉਹ ਖਤਮ ਹੋ ਜਾਂਦਾ ਏ, ਅਰੋਗਤਾ ਆ ਜਾਂਦੀ ਏ, ਕਿਉਂਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਨਾਮ ਜਿਹੜਾ ਏ ਦੁੱਖਾਂ ਨੂੰ ਟਾਲਣ ਵਾਲਾ ਏ ਖਾਲਸਾ ਜੀ।
ਜੇਕਰ ਖਾਲਸਾ ਜੀ ਤੁਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਲੈਣੇ ਨੇ, ਖੁਸ਼ੀਆਂ ਲੈਣੀਆਂ ਨੇ ਵਾਹਿਗੁਰੂ ਸੱਚੇ ਪਾਤਸ਼ਾਹ ਦੀਆਂ, ਤਾਂ ਤੁਸੀਂ ਖਾਲਸਾ ਜੀ ਇੱਕ ਕੰਮ ਕਰਨਾ ਜ਼ਰੂਰ ਸ਼ੁਰੂ ਕਰੋ, ਗੁਰਬਾਣੀ ਦੇ ਜਾਪ ਕਰਨੇ ਸ਼ੁਰੂ ਕਰੋ। ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਗੁਰਦੁਆਰਾ ਸਾਹਿਬ ਜਾਇਆ ਕਰੋ, ਸੇਵਾ ਸਿਮਰਨ ਕਰਿਆ ਕਰੋ। ਮੰਨਦੇ ਹਾਂ ਕਿ ਅੱਜ ਦੇ ਸਮੇਂ ਦੇ ਵਿੱਚ ਆਪਣੀ ਕੰਮਾਂ ਕਾਰਾਂ ਨੂੰ ਲੈ ਕੇ ਬਹੁਤ ਜ਼ਿਆਦਾ ਲਾਈਫ ਬਿਜੀ ਹੋ ਚੁੱਕੀ ਏ, ਜਿਸ ਦੇ ਕਰਕੇ ਆਪਣੇ ਘਰ ਦੇ ਵਿੱਚ ਕਈ ਪ੍ਰੋਬਲਮ ਕਰਕੇ ਆਪਣੇ ਤੋਂ ਜਾਇਆ ਨਹੀਂ ਜਾਂਦਾ ਜਾਂ ਆਪਾਂ ਨੂੰ ਕੋਈ ਸਰੀਰਕ ਰੋਗ ਹੁੰਦਾ ਹੈ। ਪਰ ਫਿਰ ਵੀ ਖਾਲਸਾ ਜੀ, ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੈ ਜਾਂ ਮੁਸ਼ਕਲ ਹੈ, ਤਾਂ ਤੁਸੀਂ ਘਰ ਦੇ ਵਿੱਚ ਬੈਠ ਕੇ ਕਮ ਸੇ ਕਮ ਤੁਸੀਂ ਪਾਠ ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਆਪਾਂ ਪਾਠ ਕਰਾਂਗੇ ਫਿਰ ਵਾਹਿਗੁਰੂ ਨੇ ਹੀ ਆਪਣੇ ਸਰੀਰ, ਜੇ ਆਪਾਂ ਨੂੰ ਸਰੀਰਕ ਤੌਰ 'ਤੇ ਕੋਈ ਰੋਗ ਹੈ ਜਾਂ ਕੋਈ ਮੁਸ਼ਕਲ ਹੈ, ਤੇ ਉਸ ਮੁਸ਼ਕਲ ਦੇ ਵਿੱਚੋਂ ਕੱਢਣਾ ਆਪਾਂ ਨੂੰ ਪਰਮਾਤਮਾ ਨੇ ਹੈ। ਤੇ ਉਸ ਮੁਸ਼ਕਲ ਦੇ ਵਿੱਚੋਂ ਨਿਕਲਣ ਦਾ ਹੱਲ ਇਹੀ ਹੈ ਕਿ ਆਪਾਂ ਨੂੰ ਗੁਰਬਾਣੀ ਦੇ ਜਾਪ ਸ਼ੁਰੂ ਕਰਨੇ ਪੈਣਗੇ, ਕਿਉਂਕਿ ਖਾਲਸਾ ਜੀ ਜੇ ਆਪਾਂ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਲਈ ਸਮਾਂ ਨਹੀਂ ਕੱਢ ਸਕਦੇ ਤਾਂ ਪਰਮਾਤਮਾ ਆਪਣੇ ਤੇ ਕਿਉਂ ਕਿਰਪਾ ਕਰਨ? ਜੇ ਆਪਾਂ ਪਰਮਾਤਮਾ ਨੂੰ ਯਾਦ ਨਹੀਂ ਕਰ ਸਕਦੇ ਤਾਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੇ ਕਾਰਜ ਕਿਉਂ ਸਫਲ ਕਰਨ? ਇਹ ਵੀ ਤਾਂ ਗੱਲਾਂ ਨੂੰ ਆਪਾਂ ਸੋਚਦੇ ਨਹੀਂ ਹੈਗੇ। ਆਪਾਂ ਕਹਿ ਦਿੰਦੇ ਹਾਂ ਕਿ ਆਪਣੇ ਕੋਲ ਸਮਾਂ ਨਹੀਂ ਹੈਗਾ, ਤੇ ਉਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਫਿਰ ਕਿਉਂ ਕਿਰਪਾ ਕਰਨ? ਕਿਉਂਕਿ ਆਪਾਂ ਪਰਮਾਤਮਾ ਦੇ ਲਈ ਸਮਾਂ ਕੱਢਣਾ ਹੈ, ਨਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਆਪਣੇ ਲਈ। ਮਹਾਰਾਜ ਸੱਚੇ ਪਾਤਸ਼ਾਹ ਤਾਂ ਕਿਰਪਾ ਕਰਨ ਨੂੰ ਤਿਆਰ ਹੀ ਬੈਠੇ ਹੁੰਦੇ ਨੇ, ਪਰ ਆਪਣੇ ਦੇ ਵਿੱਚ ਜੋ ਕਮੀਆਂ ਹੁੰਦੀਆਂ ਨੇ, ਗਿਲੇ ਸ਼ਿਕਵੇ ਹੁੰਦੇ ਨੇ, ਜੋ ਜਾਂ ਆਪਣੀ ਅੱਜ ਕੱਲ੍ਹ ਦੇ ਸਮੇਂ 'ਚ ਲਾਈਫ ਬਿਜੀ ਚੱਲਦੀ ਹੈ, ਜਿਸ ਨੇ ਆਪਾਂ ਨੂੰ ਪਰਮਾਤਮਾ ਤੋਂ, ਆਪਣੇ ਗੁਰੂ ਤੋਂ ਸਮਾਂ ਕੱਢਣ ਦਾ ਮੌਕਾ ਹੀ ਨਹੀਂ ਮਿਲਦਾ, ਦੂਰ ਕਰ ਦਿੱਤਾ। ਅੱਜ ਦੇ ਜੋ ਇਹ ਸਭ ਚੱਲ ਰਹੇ ਨੇ ਖਾਲਸਾ ਜੀ, ਵੀ ਇੰਨੀ ਲਾਈਫ ਬਿਜੀ, ਇੰਨੀ ਭੱਜ ਦੌੜ ਚੱਲਦੀ ਪਈ ਏ, ਜਿਸ ਦੇ ਕਾਰਨ ਆਪਾਂ ਆਪਣੇ ਗੁਰੂ ਨੂੰ ਹੀ ਭੁੱਲ ਜਾਂਦੇ ਹਾਂ। ਸੋ ਖਾਲਸਾ ਜੀ, ਇਸ ਕਰਕੇ ਜਿਵੇਂ ਆਪਾਂ ਹੋਰ ਕੰਮਾਂ ਦੇ ਲਈ ਸਮਾਂ ਕੱਢਦੇ ਹਾਂ, ਉਸੇ ਤਰ੍ਹਾਂ ਤੁਸੀਂ ਗੁਰਬਾਣੀ ਦੇ ਜਾਪ ਦੇ ਲਈ ਵੀ ਸਮਾਂ ਕੱਢਿਆ ਕਰੋ ਤੇ ਮਹਾਰਾਜ ਸੱਚੇ ਪਾਤਸ਼ਾਹ ਦੇ ਦਰ ਗੁਰਦੁਆਰਾ ਸਾਹਿਬ ਜੋ ਤੁਹਾਡੇ ਪਿੰਡ ਜਾਂ ਸ਼ਹਿਰ ਦੇ ਵਿੱਚ ਤੁਸੀਂ ਰਹਿੰਦੇ ਹੋ, ਨਾਲ ਲੱਗਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਤੁਸੀਂ ਹਾਜ਼ਰੀ ਜ਼ਰੂਰ ਲਗਵਾਇਆ ਕਰੋ। ਕਈ ਵਾਰ ਖਾਲਸਾ ਜੀ ਆਪਣੇ ਮਨ ਦੇ ਵਿੱਚ ਆ ਜਾਂਦਾ ਹੈ ਕਿ ਆਪਾਂ ਵੱਡੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਣਾ, ਇਹ ਛੋਟਾ ਹੈ, ਪਰ ਪਰਮਾਤਮਾ ਤਾਂ ਹਰ ਇੱਕ ਜਗ੍ਹਾ ਤੇ ਖਾਲਸਾ ਜੀ ਇੱਕ ਹੀ। ਇਹ ਆਪਣੇ ਮਨਾਂ ਦੇ ਵਿਚਾਰ ਹੁੰਦੇ ਨੇ ਕਿ ਉੱਥੇ ਨਹੀਂ ਜਾਣਾ, ਇੱਥੇ ਜਾਣਾ ਹੈ। ਜੇ ਆਪਾਂ ਆਪਣੇ ਮਨ ਨੂੰ ਸੱਚਾ ਸੁੱਚਾ ਕਰਕੇ ਘਰ ਬੈਠ ਕੇ ਵੀ ਅਰਦਾਸ ਕਰ ਲਈ ਨਾ, ਤੇ ਵਾਹਿਗੁਰੂ ਨੇ ਉਹ ਵੀ ਪ੍ਰਵਾਨ ਕਰ ਲੈਣੀ ਹੈ। ਤੇ ਜੇ ਇਹ ਆਪਣੇ ਜੋ ਮਨਾਂ ਦੀਆਂ ਵਿਚਾਰਾਂ ਨੇ, ਉੱਥੇ ਮੱਥਾ ਟੇਕਣਾ, ਇੱਥੇ ਤੋਂ ਪਰਮਾਤਮਾ ਤਾਂ ਇੱਕ ਹੀ ਹੈ। ਸੋ ਇਹ ਵਿਚਾਰਾਂ ਆਪਣੇ ਮਨ ਚੋਂ ਕੱਢ ਕੇ ਵਾਹਿਗੁਰੂ ਸੱਚੇ ਪਾਤਸ਼ਾਹ ਦੇ ਨਾਲ ਜੁੜੋ ਤੇ ਗੁਰਬਾਣੀ ਦੇ ਜਾਪ ਵੱਧ ਤੋਂ ਵੱਧ ਸ਼ੁਰੂ ਕਰੋ ਤੇ ਆਪਣੇ ਘਰ ਪਰਿਵਾਰ ਜੋ ਰਿਸ਼ਤੇਦਾਰ ਨੇ ਉਹਨਾਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੋੜੋ ਜੀ।
ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਭੈਣ ਦੀ ਹੱਡਬੀਤੀ ਸਾਂਝੀ ਕਰਾਂਗੇ ਖਾਲਸਾ ਜੀ, ਜਿਨ੍ਹਾਂ ਨੇ ਸਾਡੇ ਨਾਲ ਕੱਲ੍ਹ ਹੀ ਸਾਂਝੀ ਕੀਤੀ ਸੀ ਤੇ ਉਹਨਾਂ ਤੋਂ ਅਸੀਂ ਪੁੱਛਿਆ ਵੀ ਤੁਹਾਡੀ ਵਾਰਤਾ ਅੱਗੇ ਸਾਂਝੀ ਕਰ ਸਕਦੇ ਹਾਂ, ਤਾਂ ਉਹਨਾਂ ਨੇ ਕਿਹਾ ਵੀ ਹਾਂਜੀ ਜ਼ਰੂਰ, ਅਸੀਂ ਸਾਂਝੀ ਹੀ ਤਾਂ ਕੀਤੀ ਏ, ਤਾਂ ਜੋ ਅੱਗੇ ਸੰਗਤਾਂ ਨਾਲ ਸਾਂਝੀ ਕੀਤੀ ਜਾਵੇ ਤੇ ਉਹ ਵੀ ਗੁਰਬਾਣੀ ਦੇ ਨਾਲ ਜੁੜਨ, ਧੰਨ ਧੰਨ Baba Deep Singh Sahib ji ਨਾਲ ਜੁੜਨ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਉਹਨਾਂ ਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ। ਸੋ ਖਾਲਸਾ ਜੀ, ਜੇ ਤੁਹਾਨੂੰ ਵੀ ਇਸ ਚੀਜ਼ ਦੀ ਪ੍ਰੋਬਲਮ ਹੈ, ਜੇ ਜੋ ਭੈਣ ਨੇ ਹੱਡਬੀਤੀ ਸਾਂਝੀ ਕੀਤੀ ਹੈ, ਤਾਂ ਤੁਸੀਂ ਵੀ ਕਾਰਜ ਜ਼ਰੂਰ ਕਰਿਆ ਕਰੋ ਖਾਲਸਾ ਜੀ। ਜੇ ਤੁਹਾਡੇ ਘਰ ਵਿੱਚ ਵੀ ਤੁਹਾਡੇ ਭੈਣ ਜਾਂ ਭਰਾ ਦਾ ਕਿਸੇ ਦਾ ਵੀ ਵਿਆਹ ਦਾ ਕਾਰਜ ਸਿੱਧ ਨਹੀਂ ਆਉਂਦਾ, ਤੁਹਾਨੂੰ ਲੱਗਦਾ ਲੇਖ ਸੰਜੋਗ ਬੰਨੇ ਹੋਏ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਪ੍ਰੋਬਲਮ ਲੱਗਦੀ ਹੈ ਵੀ ਕਿਸੇ ਦਾ ਕੀਤਾ ਕਰਾਇਆ ਵੀ ਇਸ ਦਾ ਵਿਆਹ ਨਹੀਂ ਹੋ ਰਿਹਾ, ਤਾਂ ਤੁਸੀਂ ਇਸ ਵੀਡੀਓ ਨੂੰ ਜ਼ਰੂਰ ਅੰਤ ਤੱਕ ਦੇਖਿਓ ਤਾਂ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਕਿਵੇਂ ਵਾਹਿਗੁਰੂ ਸੱਚੇ ਪਾਤਸ਼ਾਹ ਆਪਣੀ ਕਲਾ ਵਰਤਾਉਂਦੇ ਨੇ, ਕਿਰਪਾ ਵਰਤਾਉਂਦੇ ਨੇ। ਸੋ ਖਾਲਸਾ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਭੈਣ ਦੱਸਦੇ ਆ, ਕਹਿੰਦੇ ਕਿ ਸਾਡੇ ਪਰਿਵਾਰ ਦੇ ਵਿੱਚ ਮੈਂ ਇੱਕ ਸਿਸਟਰ ਤੇ ਦੋ ਬ੍ਰਦਰ ਸੀਗੇ ਕਹਿੰਦੇ ਮੇਰੇ, ਤੇ ਕਹਿੰਦੇ ਮੇਰੇ ਮਾਤਾ ਜੀ ਸਨ ਤੇ ਪਿਤਾ। ਖਾਲਸਾ ਜੀ, ਭੈਣ ਦੱਸਦੇ ਆ ਕਿ ਮੇਰੀ ਮੈਰਿਜ ਹੋ ਗਈ ਸੀ, ਉਸ ਤੋਂ ਬਾਅਦ ਦੇ ਵਿੱਚ ਕਹਿੰਦੇ ਕਿ ਮੇਰੇ ਦੋ ਭਰਾ ਸੀਗੇ, ਕਹਿੰਦੇ ਉਹਨਾਂ ਦੀ ਮੈਰਿਜ ਨਹੀਂ ਹੋ ਰਹੀ ਸੀ। ਕਹਿੰਦੇ ਕਿ ਸਾਡਾ ਕੰਮ ਵੀ ਵਧੀਆ ਸੀਗਾ, ਕਹਿੰਦੇ ਕਿ ਜਿੰਨੇ ਸਾਡੇ ਕੋਲ 2-4 ਕਿੱਲੇ ਜ਼ਮੀਨ ਸੀ, ਅਸੀਂ ਘਰ ਬਹੁਤ ਸੋਹਣਾ ਕੋਠੀ ਪਾਈ ਹੋਈ ਸੀ। ਤੇ ਕਹਿੰਦੇ ਜਿਹੜੇ ਮੇਰੇ ਭਰਾ ਸੀਗੇ, ਕਹਿੰਦੇ ਕਿ ਉਹ ਜੋਬ ਕਰਦੇ ਸੀ ਜਿਵੇਂ ਜਾਂ ਕਿਸੇ ਸ਼ੋਪ ਦੇ ਵਿੱਚ, ਕਹਿੰਦੇ ਇੱਕ ਬ੍ਰਦਰ ਲੱਗਿਆ ਹੋਇਆ ਸੀ ਤੇ ਇੱਕ ਬਿਜਲੀ ਦਾ ਕੰਮ ਕਰਦੇ ਸੀ, ਵੀ ਉਹਨਾਂ ਦੀ ਵਧੀਆ ਤਨਖਾਹ ਮਿਲ ਜਾਂਦੀ ਸੀ ਉਹਨਾਂ ਨੂੰ। ਤੇ ਵਧੀਆ ਜੋ ਬਿਜਲੀ ਦਾ ਕੰਮ ਕਰਦੇ ਸੀ, ਭੈਣ ਦੱਸਦੇ ਆ ਕਿ ਉਹ 30-40 ਹਜ਼ਾਰ ਰੁਪਏ ਮਹੀਨੇ ਦਾ ਬਣਾ ਲੈਂਦੇ ਸੀ ਆਪਣਾ ਕੰਮਕਾਰ ਤੋਂ। ਖਾਲਸਾ ਜੀ, ਭੈਣ ਦੱਸਦੇ ਆ ਕਿ ਘਰ ਦੇ ਹਾਲਾਤ ਹੀ ਇਸ ਤਰ੍ਹਾਂ ਦੇ ਹੋਏ ਪਏ ਸੀਗੇ, ਕਹਿੰਦੇ ਕਿ ਅਸੀਂ ਕਦੇ ਵੀ ਗੁਰਦੁਆਰਾ ਸਾਹਿਬ ਤਾਂ ਕਹਿੰਦੇ ਅਸੀਂ ਗਏ ਨਹੀਂ ਸੀ, ਨਾ ਹੀ ਅਸੀਂ ਕਹਿੰਦੇ ਵੀ ਕਿਉਂ ਝੂਠ ਬੋਲੀਏ ਵੀ ਅਸੀਂ ਪਾਠ ਕਰਦੇ ਰਹੇ ਹਾਂ, ਵੀ ਅਸੀਂ ਕਦੇ ਵੀ ਕਹਿੰਦੇ ਪਾਠ ਨਹੀਂ ਕੀਤਾ ਸੀਗਾ। ਕਿਉਂਕਿ ਭੈਣ ਦੱਸ ਰਿਹਾ ਵੀ ਮੇਰੀ ਤਾਂ ਮੈਰਿਜ ਹੋ ਗਈ ਸੀ, ਉਸ ਤੋਂ ਬਾਅਦ ਦੇ ਵਿੱਚ ਜਿਹੜੇ ਮੇਰੇ ਮਾਤਾ ਜੀ ਸੀ, ਕਹਿੰਦੇ ਕਿ ਉਹਨਾਂ ਤੋਂ ਇੰਨਾ ਕੰਮ ਨਹੀਂ ਸੀ ਹੁੰਦਾ ਗਾ, ਵੀ ਉਹ ਘਰ ਦਾ ਹੀ ਕੰਮ ਰੋਟੀ ਪਾਣੀ ਦਾ ਵੀ ਔਖਾ ਹੀ ਕਰਦੇ ਹੁੰਦੇ ਸੀ। ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ, ਭੈਣ ਦੱਸਦੇ ਆ ਵੀ ਕਹਿੰਦੇ ਕਿ ਅਸੀਂ ਸੋਚਿਆ ਵੀ ਅਸੀਂ ਇੱਕ ਬ੍ਰਦਰ ਦੀ ਮੈਰਿਜ ਕਰ ਲੈਂਦੇ ਹਾਂ ਤੇ ਦੂਸਰੇ ਦੀ ਬਾਅਦ ਦੇ ਵਿੱਚ ਕਰਾਂਗੇ। ਕਹਿੰਦੇ ਕਿ ਸਾਡੇ ਘਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਨਸ਼ਾ ਪੱਤਾ ਵੀ ਹੈ ਨਹੀਂ ਸੀਗਾ, ਵੀ ਜਾਂ ਜਿਵੇਂ ਖਾਲਸਾ ਜੀ ਕਈ ਵਾਰ ਆਪਾਂ ਨੂੰ ਹੁੰਦਾ ਹੈ ਕਿ ਉਹ ਨਸ਼ਾ ਕਰਦੇ ਨੇ ਜਾਂ ਵੀ ਮੀਟ ਸ਼ਰਾਬ ਦਾ ਸੇਵਨ ਕਰਦੇ ਨੇ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਗੱਲਬਾਤ ਹੁੰਦੀ ਹੈ ਜਾਂ ਘਰ ਦੇ ਹਾਲਾਤ ਨਹੀਂ ਸਹੀ ਹੈਗੇ, ਘਰ ਨਹੀਂ ਬਣਿਆ। ਭੈਣ ਦੱਸਦੇ ਆ ਵੀ ਕਿਸੇ ਵੀ ਚੀਜ਼ ਦੀ ਕਮੀ ਨਹੀਂ ਸੀ ਹੈਗੀ, ਜਿੰਨਾ ਵੀ ਵਾਹਿਗੁਰੂ ਨੇ ਦਿੱਤਾ ਸੀ ਅਸੀਂ ਮਿਹਨਤ ਕਰਕੇ ਬਹੁਤ ਸੋਹਣਾ ਬਣਾਇਆ ਹੋਇਆ ਸੀ। ਖਾਲਸਾ ਜੀ ਭੈਣ ਦੱਸਦੇ ਆ ਵੀ ਅਸੀਂ ਜੋ ਵੀ ਰਿਸ਼ਤਾ ਦੇਖਣਾ, ਕਹਿੰਦੇ ਕਿ ਉਸ ਰਿਸ਼ਤੇ ਨੂੰ ਜ਼ਿਆਦਾ ਵੀ ਇੱਕ ਵਾਰ ਹਾਂ ਹੋ ਕੇ ਨਾ ਹੋ ਜਾਣੀ, ਜਾਂ ਕਹਿੰਦੇ ਕਈ ਕਈ ਦਿਨ ਲੋਕਾਂ ਨੇ ਦੱਸਣਾ ਹੀ ਨਾ। ਕਹਿੰਦੇ ਕਿ ਏਜ ਸੀ ਜੋ ਉਹ ਵੀ ਵੱਧਦੀ ਜਾਂਦੀ ਸੀ। ਭੈਣ ਦੱਸਦੀ ਆ ਵੀ 40 ਦੇ ਕਰੀਬ ਦੋਨਾਂ ਭਰਾਵਾਂ ਦੀ ਕਹਿੰਦੇ ਮੇਰਿਆਂ ਦੀ ਏਜ ਹੋ ਚੱਲੀ ਸੀ, ਜਿਸ ਚੀਜ਼ ਨੂੰ ਲੈ ਕੇ ਭੈਣ ਦੱਸਦੀ ਆ ਕਿ ਮੈਂ ਬਹੁਤ ਜ਼ਿਆਦਾ ਟੈਨਸ਼ਨ ਦੇ ਵਿੱਚ ਰਹਿੰਦੀ ਸੀ। ਕਈ ਵਾਰ ਖਾਲਸਾ ਜੀ ਭੈਣ ਦੱਸਦੇ ਆ ਕਿ ਜਦੋਂ ਰਿਸ਼ਤਾ ਨਹੀਂ ਸੀ ਸੈੱਟ ਆਉਂਦਾ ਜਾਂ ਰਿਸ਼ਤੇ ਦੇ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਉਣੀ, ਜਾਂ ਕਈ ਵਾਰ ਸਾਨੂੰ ਬਾਅਦ ਦੇ ਵਿੱਚ ਜਦੋਂ ਕੁੜੀ ਵਾਲਿਆਂ ਨੇ ਕੋਈ ਗੱਲਬਾਤ ਨਾ ਦੱਸਣੀ ਤੇ ਉਹਨਾਂ ਨੇ ਬਾਅਦ ਦੇ ਵਿੱਚ ਸਾਨੂੰ ਪਤਾ ਲੱਗਣਾ ਕਿ ਪਿੰਡ ਦੇ ਵਿੱਚੋਂ ਕਿਸੇ ਨੇ ਭਾਨੀ ਮਾਰਤੀ ਏ। ਕਹਿੰਦੇ ਕਿਸ ਤਰ੍ਹਾਂ ਵੀ ਕਰਕੇ ਲਗਾ ਲਓ ਵੀ ਕੋਈ ਨਾ ਕੋਈ ਪ੍ਰੋਬਲਮ ਤਾਂ ਖੜੀ ਰਹਿੰਦੀ ਸੀ। ਕਹਿੰਦੇ ਕਿ ਮੈਨੂੰ ਕਿਸੇ ਨੇ ਦੱਸਿਆ ਕਿ ਉੱਥੇ ਜਾਣ ਨਾਲ ਕੋਈ ਬਾਬਾ ਏ, ਉਹ ਕੁਛ ਦੱਸਦਾ ਏ, ਉੱਥੇ ਜਾਣ ਦੇ ਨਾਲ ਵੀ ਸਾਰਾ ਕੁਛ ਪਤਾ ਲੱਗ ਜਾਂਦਾ ਏ ਆਪਾਂ ਨੂੰ, ਜੇ ਆਪਣੇ ਤੇ ਕਿਸੇ ਨੇ ਕੀਤਾ ਕਰਾਇਆ ਹੋਵੇ ਤੇ ਜਾਂ ਕਿਸ ਤਰ੍ਹਾਂ ਵੀ ਕਰਕੇ। ਖਾਲਸਾ ਜੀ ਉਹ ਭੈਣ ਕਹਿੰਦੇ ਵੀ ਉਹਨਾਂ ਨੇ ਮੈਨੂੰ ਕਿਹਾ ਵੀ ਸਾਰਾ ਹੱਲ ਉੱਥੋਂ ਹੋ ਜਾਏਗਾ, ਵੀ ਅਸੀਂ ਜਾਂਦੇ ਰਹੇ ਸੀਗੇ, ਸਾਡਾ ਸਾਰਾ ਕੁਛ ਠੀਕ ਹੋ ਗਿਆ, ਵੀ ਤੂੰ ਉੱਥੇ ਚੱਲ ਜਾ। ਭੈਣ ਦੱਸਦੇ ਆ ਕਿ ਮੈਂ ਆਪਣੇ ਪੇਕਾ ਪਰਿਵਾਰ ਦੇ ਵਿੱਚ ਕਹਿੰਦੇ ਆਉਣੀ ਆ, ਕਹਿੰਦੇ ਕਿ ਮੈਂ ਇੰਨਾ ਆ ਜਾ ਵੀ ਨਹੀਂ ਸੀ ਸਕਦੀ ਹੁੰਦੀ ਕਿਉਂਕਿ ਮੈਂ ਖੁਦ ਪ੍ਰੈਗਨੈਂਟ ਸੀ, ਮੇਰੇ ਬੱਚਾ ਹੋਣ ਵਾਲਾ ਸੀ, ਜਿਹਦੇ ਕਰਕੇ ਡਾਕਟਰ ਨੇ ਕਹਿੰਦੇ ਮੈਨੂੰ ਕਾਫੀ ਰੈਸਟ ਦੱਸੀ ਹੋਈ ਸੀ। ਪਰ ਫਿਰ ਵੀ ਕਹਿੰਦੇ ਫਿਕਰ ਦੇ ਵਿੱਚ ਮੈਂ ਉਹ ਜੋ ਲੇਡੀਜ਼ ਨੇ ਜੋ ਵੀ ਡਰੈਸ ਦਿੱਤਾ, ਕਹਿੰਦੇ ਉਸ ਡਰੈਸ 'ਤੇ ਗਈ। ਕਹਿੰਦੇ ਜੋ ਵੀ ਮੈਂ ਪੁੱਛਿਆ ਦੱਸਿਆ, ਉਹਨਾਂ ਨੇ ਕਈ ਵਾਰ ਮੈਨੂੰ ਕਿਹਾ ਕਿ ਤੁਹਾਡੇ 'ਤੇ ਕੀਤਾ ਕਰਾਇਆ ਏ, ਤੁਸੀਂ ਆਹ ਕਰ ਦਿਓ, ਉਹ ਕਰ ਦਿਓ, ਆਹ ਸਮਾਨ ਲੈ ਆਓ, ਇੰਨੇ ਪੈਸੇ ਦੇ ਦਿਓ। ਕਹਿੰਦੇ ਜੋ ਕੁਛ ਵੀ ਉਹਨਾਂ ਨੇ ਮੰਗਿਆ ਉਹ ਕਹਿੰਦੇ ਕਿ ਸਭ ਕੁਛ ਕੀਤਾ। ਖਾਲਸਾ ਜੀ ਭੈਣ ਦੱਸਦੇ ਇੱਕ ਤਾਂ ਮੈਂ ਆਪਣੇ ਭਰਾਵਾਂ ਤੋਂ ਚੋਰੀ ਕੀਤਾ ਕਿਉਂਕਿ ਉਹ ਇਹ ਸਭ ਚੀਜ਼ਾਂ ਦੇ ਵਿੱਚ ਵਿਚਾਰ ਨਹੀਂ ਸੀ ਕਰਦੇ। ਕਹਿੰਦੇ ਕਈ ਵਾਰ ਤਾਂ ਸਾਡੇ ਘਰ ਦੇ ਵਿੱਚ ਭੈਣ ਦੱਸਦੇ ਆ ਕਿ ਵਿਆਹ ਨੂੰ ਲੈ ਕੇ ਕਾਫੀ ਕਲੇਸ਼ ਵੀ ਹੋਣਾ, ਵੀ ਜਦੋਂ ਰਿਸ਼ਤਾ ਨਾ ਹੋਣਾ ਤੇ ਕਈ ਵਾਰ ਰਿਸ਼ਤਾ ਇਸ ਤਰ੍ਹਾਂ ਦਾ ਹੋਣਾ ਜਿਨ੍ਹਾਂ ਨੇ ਕਹਿਣਾ ਵੀ ਅਸੀਂ ਕਰਦੇ ਹਾਂ, ਜੋ ਕਿ ਸਾਡੇ ਲੈਣ ਵਾਲਾ ਨਹੀਂ ਸੀ ਹੁੰਦਾ। ਉਸ ਨੂੰ ਵੀ ਭੈਣ ਕਹਿੰਦੇ ਮੈਂ ਕਈ ਵਾਰ ਟੈਨਸ਼ਨ ਦੇ ਵਿੱਚ ਕਹਿ ਦੇਣਾ ਵੀ ਕੋਈ ਗੱਲ ਨਹੀਂ ਤੁਸੀਂ ਲੈ ਲਓ, ਤੇ ਕਹਿੰਦੇ ਉਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਕਹਿ ਦੇਣਾ ਕਿ ਅਸੀਂ ਵਿਆਹ ਹੀ ਨਹੀਂ ਕਰਵਾਉਣਾ। ਕਹਿੰਦੇ ਫਿਰ ਮੈਨੂੰ ਇਹ ਟੈਨਸ਼ਨ ਹੋ ਜਾਂਦੀ ਸੀ ਵੀ ਜੇ ਇਹਨਾਂ ਨੇ ਵਿਆਹ ਨਾ ਕਰਵਾਇਆ ਤੇ ਮੇਰੇ ਮਾਤਾ ਜੀ ਟੈਨਸ਼ਨ ਨਾਲ ਉਹ ਹੀ ਕੁਛ ਨਾ ਕੁਛ ਉਹਨਾਂ ਨੂੰ ਹੋ ਜਾਣਾ ਏ, ਤੇ ਉੱਪਰੋਂ ਵੀ ਜੋ ਸਾਡਾ ਵੀ ਘਰ ਏ ਜਾਂ ਜੋ ਜ਼ਮੀਨ ਜਾਇਦਾਦ ਏ ਵੀ ਉਹ ਕਿਸ ਕੰਮ ਏ ਜੇ ਇਹਨਾਂ ਨੇ ਵਿਆਹ ਹੀ ਨਾ ਕਰਵਾਇਆ ਤਾਂ। ਕਹਿੰਦੇ ਇਸ ਚੀਜ਼ ਨੂੰ ਲੈ ਕੇ ਬਹੁਤ ਜ਼ਿਆਦਾ ਟੈਨਸ਼ਨ ਰਹਿੰਦੀ ਸੀ। ਕਹਿੰਦੇ ਕਿ ਉੱਥੇ ਵੀ ਚੋਰੀ ਅਸੀਂ ਜਾਂਦੇ ਰਹੇ, ਉਹਨਾਂ ਨੇ ਕਾਫੀ ਕੁਛ ਕਹਿੰਦੇ ਸਾਨੂੰ ਕਿਹਾ। ਕਈ ਵਾਰ ਕਹਿੰਦੇ ਕਿ ਸਾਡੇ ਘਰ ਦੇ ਵਿੱਚ ਇੱਕ ਦੋ ਟੂਣੇ ਵੀ ਹੋਏ, ਅਸੀਂ ਉਹ ਵੀ ਜਾ ਕੇ ਪੁੱਛਿਆ, ਉਹਨਾਂ ਨੇ ਕਿਹਾ ਬਸ ਵੀ ਤੁਹਾਡੇ ਘਰ ਦੇ ਵਿੱਚ ਤੁਹਾਡੇ ਆਂਢ ਗੁਆਂਢ ਦੇ ਵਿੱਚੋਂ ਕੋਈ ਨਾ ਕੋਈ ਕਰਦਾ ਜਿਹਦੇ ਕਰਕੇ ਤੁਹਾਡਾ ਰਿਸ਼ਤਾ ਨਹੀਂ ਸੈੱਟ ਆਉਂਦਾ। ਖਾਲਸਾ ਜੀ ਭੈਣ ਦੱਸਦੇ ਆ ਕਿ ਸਾਡੇ ਘਰ ਦੇ ਵਿੱਚੋਂ ਕੋਈ ਵੀ ਮੈਂਬਰ ਪਾਠ ਨਹੀਂ ਸੀ ਕਰਦਾ, ਨਾ ਹੀ ਗੁਰਦੁਆਰਾ ਸਾਹਿਬ ਜਾਂਦਾ ਸੀ।
ਫਿਰ ਕਹਿੰਦੇ ਕਿਸੇ ਹੋਰ ਨੇ ਮੈਨੂੰ ਦੱਸਿਆ ਕਿ ਉੱਥੇ ਪੰਡਤ ਏ, ਉਹਨਾਂ ਤੋਂ ਪੱਤਰੀ ਕਢਵਾ ਲਓ। ਕਹਿੰਦੇ ਪੱਤਰੀ ਵੀ ਕਢਵਾਈ ਤਾਂ ਉਹਨਾਂ ਨੇ ਕਿਹਾ ਵੀ ਬਿਲਕੁਲ ਓਕੇ ਆ, ਸਭ ਕੁਛ ਠੀਕ ਏ, ਵੀ ਤੁਹਾਡਾ ਕੋਈ ਗੱਲ ਨਹੀਂ, ਰਿਸ਼ਤਾ ਹੋ ਜਾਏਗਾ, ਤੁਸੀਂ ਫਿਕਰ ਨਾ ਕਰੋ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਵੀ ਅਸੀਂ ਕਦੇ ਕਿਸੇ ਕੋਲ, ਕਦੇ ਕਿਸੇ ਕੋਲ, ਕਹਿੰਦੇ ਜਿੰਨੇ ਜਿੰਨੇ ਪੈਸੇ ਮੰਗਣੇ, ਜੋ ਕੁਛ ਵੀ ਜਿੰਨੇ ਕਰਨ ਨੂੰ ਕਹਿਣਾ, ਕਹਿੰਦੇ ਕਿ ਉਹ ਅਸੀਂ ਸਭ ਕੁਛ ਕਰਨਾ। ਕਹਿੰਦੇ ਸਗੋਂ ਅਸੀਂ ਇਸ ਰਸਤੇ 'ਤੇ ਚੱਲਣ ਦੇ ਨਾਲ ਕਹਿੰਦੇ ਸਾਡੇ ਘਰ ਦੇ ਵਿੱਚ ਠੀਕ ਤਾਂ ਕੀ ਹੋਣਾ ਸੀ, ਸਗੋਂ ਦੀ ਕਲੇਸ਼ ਵਧਿਆ, ਲੜਾਈ ਪਈ, ਕਿਉਂਕਿ ਬਾਹਰ ਤੋਂ ਕਿਸੇ ਤੋਂ ਪਤਾ ਲੱਗ ਗਿਆ ਕਹਿੰਦੇ ਮੇਰੇ ਭਰਾਵਾਂ ਨੂੰ ਕਿ ਅਸੀਂ ਕਿਸੇ ਬਾਬੇ ਕੋਲੋਂ ਪੁੱਛ ਕੇ ਆਏ ਹਾਂ ਤੇ ਉਹਨਾਂ ਨੇ ਬਹੁਤ ਜ਼ਿਆਦਾ ਕਲੇਸ਼ ਕੀਤਾ, ਘਰ ਦੇ ਵਿੱਚ ਸਾਡੇ ਲੜਾਈ ਪਈ, ਜੋ ਪੈਸਾ ਅਸੀਂ ਦੇ ਕੇ ਆਏ ਸੀ ਕਰਨ ਕਰਾਉਣ ਵਾਸਤੇ ਉਹ ਵੀ ਸਾਡਾ ਖਰਾਬ ਗਿਆ। ਖਾਲਸਾ ਜੀ ਭੈਣ ਦੱਸਦੇ ਆ ਕਮ ਸੇ ਕਮ ਮੈਂ 20-30 ਹਜ਼ਾਰ ਰੁਪਏ ਇਸ ਕੰਮ ਦੇ ਵਿੱਚ ਕਹਿੰਦੇ ਮੈਂ ਖਰਾਬ ਕੀਤਾ, ਕਹਿੰਦੇ ਪਰ ਮੈਨੂੰ ਕੋਈ ਫਾਇਦਾ ਵੀ ਨਾ ਹੋਇਆ। ਖਾਲਸਾ ਜੀ ਭੈਣ ਦੱਸਦੇ ਆ ਵੀ ਜਿਹੜਾ ਮੇਰਾ ਭਰਾ ਬਿਜਲੀ ਦਾ ਕੰਮ ਕਰਦਾ ਸੀ, ਕਹਿੰਦੇ ਕਿ ਉਹ ਇੱਕ ਪਰਿਵਾਰ ਦੇ ਘਰੇ ਮੈਰਿਜ ਸੀ, ਉਹਨਾਂ ਦੇ ਮੁੰਡੇ ਦੀ ਹੀ ਮੈਰਿਜ ਸੀ ਤੇ ਉਹਨਾਂ ਦੇ ਘਰ ਦੇ ਵਿੱਚ ਉਹ ਬਿਜਲੀ ਦਾ ਕੰਮ ਕਰਨ ਦੇ ਲਈ ਗਿਆ ਸੀ। ਉਹ ਕਹਿੰਦੇ ਕਿ ਉਹਨਾਂ ਦੇ ਜੋ ਬ੍ਰਦਰ ਦੱਸਦੇ ਆ ਉਹਨਾਂ ਦੇ ਭੈਣ ਦੇ, ਕਹਿੰਦੇ ਵੀ ਉਹਨਾਂ ਦਾ ਜੋ ਮੁੰਡਾ ਸੀ, ਮੁੰਡੇ ਦੇ ਜੋ ਮਾਤਾ ਜੀ ਸੀ, ਉਹਨਾਂ ਨੇ ਅੰਮ੍ਰਿਤ ਛਕਿਆ ਹੋਇਆ ਸੀ। ਕਹਿੰਦੇ ਕਿ ਜਦੋਂ ਮੈਂ ਕਾਫੀ ਦਿਨ ਲਗਾਤਾਰ ਉਹਨਾਂ ਦੇ ਘਰ ਕੰਮ ਕਰਨ ਗਿਆ ਤੇ ਉਹਨਾਂ ਨੇ ਕਹਿੰਦੇ ਹਰ ਸੰਡੇ ਨੂੰ ਇੱਕ ਤਾਂ ਟੀਵੀ ਦੇ ਵਿੱਚ ਕਹਿੰਦੇ ਕਿ ਪਾਠ ਲਗਾ ਦੇਣਾ ਸਵੇਰ ਤੋਂ ਲੈ ਕੇ ਸ਼ਾਮ ਤੱਕ। ਮੇਰੇ ਕਹਿਣ ਦਾ ਭਾਵ ਖਾਲਸਾ ਜੀ ਵੀ ਚੁਪਹਿਰਾ ਸਾਹਿਬ ਉਹਨਾਂ ਨੇ ਲਾਈਵ ਵੀ ਲਗਾਉਣਾ ਤੇ ਕਹਿੰਦੇ ਉਹਨਾਂ ਨੇ ਸਾਰੇ ਪਰਿਵਾਰ ਨੇ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣਾ। ਉਹ ਵੀਰ ਭੈਣ ਦੱਸਦੇ ਆ ਕਿ ਮੇਰੇ ਜਿਹੜਾ ਭਰਾ ਸੀ ਉਹਨਾਂ ਨੇ ਐਤਵਾਰ ਨੂੰ ਉਹਨਾਂ ਦੇ ਘਰ ਦੇ ਵਿੱਚ ਚਾਹ ਪਾਣੀ, ਰੋਟੀ ਪਾਣੀ ਖੁਦ ਹੀ ਬਣਾ ਕੇ ਖਾਣਾ ਹੁੰਦਾ ਸੀ, ਜਿਸ ਤੋਂ ਉਹਨੂੰ ਪਤਾ ਲੱਗਿਆ ਕਿ ਬਾਕੀ ਪਰਿਵਾਰ ਏ ਉਹ ਜੋ ਪਾਠ ਕਰਦਾ ਹੈ। ਕਹਿੰਦੇ ਜੋਤ ਜਗਦੀ ਹੋਣੀ, ਕਾਫੀ ਵੱਡੀ ਜੋਤ ਨੇ Baba Deep Singh ਸਾਹਿਬ ਜੀ ਦੀ ਫੋਟੋ ਦੇ ਅੱਗੇ ਜਗਾ ਕੇ ਤੇ ਨੀਚੇ ਬੈਠ ਕੇ ਸਾਰਾ ਪਰਿਵਾਰ ਪਾਠ ਕਰਨਾ 12 ਤੋਂ 4 ਵਜੇ ਤੱਕ। ਤੇ ਨਾਲ ਹੀ ਕਹਿੰਦੇ ਉਹਨਾਂ ਦੇ ਟੀਵੀ ਦੇ ਵਿੱਚ ਲਾਈਵ ਵੀ ਪਾਠ ਚੱਲਦਾ ਹੁੰਦਾ ਸੀ। ਉੱਥੋਂ ਕਹਿੰਦੇ ਭੈਣ ਦੱਸਦੇ ਆ ਕਿ ਮੇਰੇ ਭਰਾ ਨੇ ਉਹਨਾਂ ਦੇ ਘਰ ਵਿੱਚੋਂ ਹੀ ਪੁੱਛਿਆ ਵੀ ਤੁਸੀਂ ਸਾਰੇ ਪਾਠ ਕਰਦੇ ਹੋ, ਵੀ ਕਿਹੜਾ ਪਾਠ ਕਰਦੇ ਹੋ ਤੇ ਤੁਸੀਂ ਇੱਕ ਇੱਕ ਕਰਕੇ ਪਾਠ ਕਿਉਂ ਨਹੀਂ ਕਰ ਲੈਂਦੇਗੇ, ਵੀ ਮੈਨੂੰ ਵੀ ਸੌਖਾ ਹੋ ਜੇ, ਚਾਹ ਪਾਣੀ ਮੈਨੂੰ ਬਣਿਆ ਮਿਲ ਜਾਵੇ, ਵੀ ਵਿੱਚ ਦੀ ਮੈਨੂੰ ਬਣਾ ਕੇ ਪੀਣਾ ਪੈਂਦਾ। ਤਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਫਿਰ ਉਹ ਜੋ ਜਿਨ੍ਹਾਂ ਦੇ ਘਰੇ ਕਹਿੰਦੇ ਮੇਰੇ ਭਰਾ ਕੰਮ ਕਰਦੇ ਸੀ, ਉਹਨਾਂ ਦਾ ਜੋ ਬੇਟਾ ਜਿਹਦੀ ਮੈਰਿਜ ਸੀ, ਉਸਨੇ ਕਹਿੰਦੇ ਮੇਰੇ ਭਰਾ ਨੂੰ ਕਿਹਾ ਵੀ ਸਭ ਕੁਛ ਸਾਨੂੰ ਇਸ ਦੇ ਦਰ ਤੋਂ ਹੀ ਮਿਲਿਆ, ਧੰਨ ਧੰਨ Baba Deep Singh ਸਾਹਿਬ ਜੀ ਦੇ ਅਸਥਾਨ ਤੋਂ ਹੀ ਮਿਲਿਆ, ਵੀ ਅਸੀਂ ਵੀ ਬਿਲਕੁਲ ਆਪਣਾ ਕੰਮ ਛੱਡ ਸਕਦੇ ਹਾਂ। ਐਤਵਾਰ ਦਾ ਦਿਨ ਜੋ ਅਸੀਂ ਧੰਨ ਧੰਨ Baba Deep Singh ਸਾਹਿਬ ਜੀ ਦੇ ਨਾਮ ਕੀਤਾ ਹੋਇਆ ਹੈ, ਸਾਡਾ ਕਿੰਨਾ ਵੀ ਡੁੱਲੇ ਵਿਗੜੇ, ਪਰ ਅਸੀਂ ਐਤਵਾਰ ਦਾ ਜੋ ਦਿਨ ਹੈ ਉਸ ਦਿਨ ਨੂੰ ਅਸੀਂ ਜੋ ਚੁਪਹਿਰਾ ਸਾਹਿਬ ਪਰਿਵਾਰ ਸਮੇਤ ਹੀ ਕੱਟਣਾ ਹੁੰਦਾ ਹੈ। ਸਾਡੇ ਘਰ ਵਿੱਚ ਕਿੰਨੀ ਵੀ ਕਿਉਂ ਨਾ ਪ੍ਰੋਬਲਮ ਆਵੇ, ਕਿੰਨਾ ਵੀ ਕਿਉਂ ਨਾ ਕੋਈ ਬਿਮਾਰ ਹੋਵੇ, ਕਹਿੰਦੇ ਪਰ ਹਰ ਇੱਕ ਫੈਮਿਲੀ ਮੈਂਬਰ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦਾ ਸੀ। ਕਹਿੰਦੇ ਫਿਰ ਮੈਂ ਪੁੱਛਿਆ ਉਹਨਾਂ ਤੋਂ, ਭੈਣ ਦੱਸਦੇ ਮੇਰੇ ਭਰਾ ਨੇ, ਵੀ ਤੁਹਾਡਾ ਕੀ ਕਾਰਜ ਸਫਲ ਹੋਇਆ? ਤਾਂ ਉਹ ਕਹਿੰਦੇ ਕਿ ਸਾਡੇ ਕੋਲ ਕੁਛ ਵੀ ਹੈ ਨਹੀਂ ਸੀ, ਅਸੀਂ ਇੱਕ ਦਿਹਾੜੀਦਾਰ ਬੰਦੇ ਸੀ, ਦਿਹਾੜੀ ਤੇ ਵੀ ਸਾਡਾ ਗੁਜ਼ਾਰਾ ਨਹੀਂ ਸੀ ਚੱਲਦਾ, ਤੇ ਜਦੋਂ ਤੋਂ ਅਸੀਂ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ ਤੇ ਜੋਤ ਜਗਾਉਣੀ ਸ਼ੁਰੂ ਕੀਤੀ ਏ, ਸਾਡੇ ਕੋਲ 3-4 ਕਿੱਲੇ ਜ਼ਮੀਨ ਵੀ ਹੋ ਗਈ ਏ ਤੇ ਮੇਰਾ ਹੁਣ ਵਿਆਹ ਵੀ ਹੋਣਾ ਹੈ, ਜਿਹੜਾ ਮੇਰਾ ਬਾਹਰ ਗਈ ਹੋਈ ਕੁੜੀ, ਮੈਂ ਬਾਹਰ ਜਾਣਾ, ਤੇ ਮੇਰੀ ਜੋ ਭੈਣ ਏ ਉਹ ਵੀ ਬਾਹਰ ਚਲੀ ਗਈ, ਬਾਹਰ ਵਾਲੇ ਮੁੰਡੇ ਨਾਲ ਉਸਦੀ ਮੈਰਿਜ ਹੋਈ ਏ। ਤੇ ਮੇਰੇ ਕਹਿੰਦੇ ਫਾਦਰ ਸਾਹਿਬ ਬਹੁਤ ਡਰਿੰਕ ਕਰਦੇ ਸੀ, ਮਾਤਾ ਨੇ ਵੀ ਅੰਮ੍ਰਿਤ ਛਕ ਲਿਆ ਏ ਤੇ ਪਿਤਾ ਨੇ ਵੀ ਅੰਮ੍ਰਿਤ ਛਕ ਲਿਆ। ਵੀ ਸਾਡਾ ਘਰ ਏ ਜੋ ਸਿਰਫ 2 ਕਮਰੇ ਸੀ ਤੇ ਅੱਜ ਕੋਠੀ ਪਈ ਹੋਈ ਏ, ਗੱਡੀ ਏ ਸਾਡੇ ਕੋਲ, ਬੁਲਟ ਮੋਟਰਸਾਈਕਲ, ਮਤਲਬ ਕਿ ਕਹਿਣ ਦਾ ਭਾਵ ਖਾਲਸਾ ਜੀ ਵੀ ਹਰ ਇੱਕ ਚੀਜ਼ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਮਿਲੀ ਸਾਨੂੰ। ਸੋ ਖਾਲਸਾ ਜੀ, ਭੈਣ ਦੱਸਦੇ ਆ ਕਿ ਉੱਥੋਂ ਜਿਹੜੇ ਮੇਰੇ ਭਰਾ ਗਿਆ ਉਹਨਾਂ ਦੇ ਘਰੇ ਕੰਮ ਕਰਨ, ਉਹਨਾਂ ਤੋਂ ਹੀ ਫਿਰ ਚੁਪਹਿਰਾ ਸਾਹਿਬ ਦੇ ਬਾਰੇ ਪੁੱਛ ਕੇ ਆਇਆ ਕਿਵੇਂ ਕੱਟਿਆ ਜਾਂਦਾ ਹੈ, ਜੋਤ ਕਿਵੇਂ ਜਗਾਈ ਜਾਂਦੀ। ਉਹਨਾਂ ਨੇ ਇਹ ਵੀ ਦੱਸਿਆ ਕਿ ਸ਼ਹੀਦਾਂ ਸਾਹਿਬ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਵੀ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਤੁਸੀਂ ਘਰ ਬੈਠ ਕੇ ਕੱਟਣਾ ਘਰ ਬੈਠ ਕੇ ਕੱਟ ਲਓ, ਜੇ ਉੱਥੇ ਜਾ ਕੇ ਕੱਟਣਾ ਤਾਂ ਉੱਥੇ ਜਾ ਕੇ ਵੀ ਕੱਟ ਸਕਦੇ ਹੋ। ਸੋ ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਮੇਰਾ ਜਿਹੜਾ ਭਰਾ ਸੀ, ਕਹਿੰਦੇ ਕਿ ਉਹਨੇ ਘਰ ਦੇ ਵਿੱਚ ਹੀ ਐਤਵਾਰ ਨੂੰ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ। ਦੇਗ ਬਣਾ ਕੇ ਜੋਤ ਜਗਾ ਕੇ ਧੰਨ ਧੰਨ Baba Deep Singh ਸਾਹਿਬ ਜੀ ਦੀ ਵੱਡੀ ਫੋਟੋ ਕਹਿੰਦੇ ਘਰ ਦੇ ਵਿੱਚ ਲੈ ਕੇ ਆਏ। ਖਾਲਸਾ ਜੀ ਭੈਣ ਦੱਸਦੇ ਆ, ਕਹਿੰਦੇ ਕਿ ਮੇਰਾ ਜਿਹੜਾ ਭਰਾ ਸੀ ਉਹ ਕਹਿਣ ਲੱਗਾ ਕਿ ਮੈਂ ਸਿਰਫ ਇੱਕ ਹੀ ਅਰਦਾਸ ਬੇਨਤੀ ਕੀਤੀ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡਾ ਦਿੱਤਾ ਬਹੁਤ ਕੁਛ ਹੈ, ਬਸ ਇੱਕੋ ਹੀ ਚੀਜ਼ ਦੀ ਜ਼ਰੂਰਤ ਹੈ ਕਿ ਸਾਡੇ ਦੋਨਾਂ ਭਰਾਵਾਂ ਦੇ ਵਿਆਹ ਦੇ ਜੋ ਕਾਰਜ ਨੇ ਉਹ ਸਫਲ ਹੋ ਜਾਣ ਤੇ ਅਸੀਂ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਸਾਡੀ ਅਰਦਾਸ ਬੇਨਤੀ ਪੂਰੀ ਹੋਈ, ਅਸੀਂ ਆਪਣੀ ਵਾਈਫ ਦੇ ਨਾਲ ਦੋਨੇ ਭਰਾ ਪਰਿਵਾਰ ਸਮੇਤ ਅਸੀਂ ਤੁਹਾਡੇ ਦਰ ਤੇ ਆਵਾਂਗੇ, ਸ਼ੁਕਰਾਨਾ ਕਰਕੇ ਜਾਵਾਂਗੇ। ਸੋ ਖਾਲਸਾ ਜੀ ਇਸੇ ਤਰ੍ਹਾਂ ਭੈਣ ਦੱਸ ਰਿਹਾ ਕਿ ਮੇਰੇ ਭਰਾ ਨੇ ਚੁਪਹਿਰਾ ਸਾਹਿਬ ਕੱਟਣਾ ਸ਼ੁਰੂ ਕੀਤਾ, ਕਹਿੰਦੇ ਹਰ ਰੋਜ਼ ਅਰਦਾਸ ਬੇਨਤੀ ਕਰਨੀ ਤੇ ਕਹਿੰਦੇ ਵੀ ਮੇਰੇ ਮਨ 'ਚ ਆਇਆ ਵੀ ਕਿਉਂ ਨਾ ਮੈਂ ਵੀ ਚੁਪਹਿਰਾ ਸਾਹਿਬ ਕੱਟਾਂ। ਤੇ ਜੇ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਨਾਲ ਕਹਿੰਦੇ ਕਿ ਮੈਂ ਨੀਚੇ ਨਹੀਂ ਸੀ ਬੈਠ ਸਕਦੀ ਕਿਉਂਕਿ ਪ੍ਰੈਗਨੈਂਸੀ ਕਰਕੇ ਵੀ ਮੇਰੇ ਤੋਂ ਜ਼ਿਆਦਾ ਸਮਾਂ ਨੀਚੇ ਬੈਠਾ ਨਹੀਂ ਸੀ ਜਾਂਦਾ। ਕਹਿੰਦੇ ਮੈਂ ਉੱਪਰ ਚੇਅਰ 'ਤੇ ਬੈਠ ਕੇ ਹੀ ਪਾਠ ਕਰਦੀ ਸੀ। ਤੇ ਕਹਿੰਦੇ ਕਿ ਮੈਂ ਜਦੋਂ ਫੋਨ ਦੇ ਵਿੱਚ ਦੇਖਿਆ ਵੀ ਚੇਅਰ 'ਤੇ ਬੈਠ ਕੇ ਪਾਠ ਨਹੀਂ ਕਰਨਾ, ਕਹਿੰਦੇ ਫਿਰ ਮੈਂ ਨੀਚੇ ਬੈਠ ਕੇ ਵਿੱਚ ਦੀ ਸਪੇਸ ਲੈ ਕੇ, ਕਹਿੰਦੇ ਇੱਕ ਦੋ ਵਾਰ ਬ੍ਰੇਕ ਲੈ ਕੇ ਕਹਿੰਦੇ ਮੈਂ ਚੁਪਹਿਰਾ ਸਾਹਿਬ ਕੱਟਣਾ। ਤੇ ਕਹਿੰਦੇ ਮੈਂ ਵੀ ਕਹਿੰਦੇ ਸੇਮ ਆਪਣੇ ਬ੍ਰਦਰ ਦੀ ਤਰ੍ਹਾਂ ਇਹੀ ਅਰਦਾਸ ਬੇਨਤੀ ਕਰਨੀ ਕਿ ਧੰਨ ਧੰਨ Baba Deep Singh ਸਾਹਿਬ ਜੀ ਦੋਨਾਂ ਦੇ ਇੱਕੇ ਦਿਨ ਹੀ ਭਾਵੇਂ ਇੱਕੇ ਵਾਰ ਦੇ ਵਿੱਚ ਕਿ ਦੋਨਾਂ ਦੇ ਵਿਆਹ ਹੋ ਜਾਣ, ਸਾਨੂੰ ਬਸ ਪਰਿਵਾਰ ਵਧੀਆ ਚਾਹੀਦੇ ਨੇ, ਕੁੜੀਆਂ ਵਧੀਆ ਹੋਣ, ਸਾਨੂੰ ਹੋਰ ਕਿਸੇ ਵੀ ਚੀਜ਼ ਦੀ ਕੋਈ ਜ਼ਰੂਰਤ ਨਹੀਂ ਹੈਗੀ। ਕਿਉਂਕਿ ਖਾਲਸਾ ਜੀ ਭੈਣ ਦੱਸਦੇ ਵੀ ਵਾਹਿਗੁਰੂ ਦਾ ਦਿੱਤਾ ਸਭ ਕੁਝ ਸੀ ਸਾਡੇ ਕੋਲ, ਬਸ ਇੱਕ ਕਮੀ ਸੀ ਤਾਂ ਸਾਡੇ ਜੋ ਰਿਸ਼ਤੇ ਸੀ ਉਹ ਹੁੰਦੇ ਨਹੀਂ ਸੀ, ਜੇ ਹੋਣ ਲੱਗਦੇ ਸੀ ਚੁੱਪ ਕਰ ਜਾਂਦੇ ਸੀ, ਨਹੀਂ ਤਾਂ ਲੋਕ ਦੱਸਦੇ ਨਹੀਂ ਸੀ। ਜਿਸ ਚੀਜ਼ ਨੂੰ ਲੈ ਕੇ ਕਹਿੰਦੇ ਕਿਤੇ ਨਾ ਕਿਤੇ ਜਿਹੜੇ ਮੇਰੇ ਭਰਾ ਸੀ ਉਹ ਵੀ ਡਿਪਰੈਸ਼ਨ ਦੇ ਵਿੱਚ ਚਲੇ ਗਿਆ ਸੀ, ਟੈਨਸ਼ਨ ਲੈਂਦੇ ਸੀ, ਟੈਨਸ਼ਨ ਦੇ ਵਿੱਚ ਲੜਾਈ ਝਗੜਾ ਕਰਦੇ ਸੀ, ਆਪਸ ਦੇ ਵਿੱਚ ਲੜਨਾ, ਘਰ ਦੇ ਵਿੱਚ ਮਾਂ ਨਾਲ ਕਲੇਸ਼ ਕਰਨਾ। ਇਸੇ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਕਹਿੰਦੇ ਮੈਂ ਕਹਿੰਦੇ ਚੁਪਹਿਰਾ ਸਾਹਿਬ ਹਲੇ 3 ਹੀ ਕੱਟੇ ਸੀ। ਕਹਿੰਦੇ ਕਿ ਜਿਹੜਾ ਮੇਰਾ ਭਰਾ ਸੀ ਕਹਿੰਦੇ ਉਹਨੇ ਤਾਂ ਕਾਫੀ ਕੱਟ ਲਏ ਸੀ, ਪਰ ਮੈਂ 3 ਹੀ ਚੁਪਹਿਰਾ ਸਾਹਿਬ ਕੱਟੇ ਸੀ। ਤੇ ਕਹਿੰਦੇ ਮੈਂ ਕਾਫੀ ਆਪਣੇ ਸਹੁਰਾ ਫੈਮਿਲੀ ਦੇ ਵਿੱਚੋਂ ਕਾਫੀ ਰਿਲੇਟਿਵ ਨੂੰ ਕਿਹਾ ਹੋਇਆ ਸੀ ਰਿਸ਼ਤੇ ਦੇ ਲਈ। ਤਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਕਹਿੰਦੇ ਮੇਰੀ ਨਨਾਣ ਦੇ ਅੱਗੇ ਰਿਸ਼ਤੇਦਾਰੀ ਦੇ ਵਿੱਚੋਂ ਫੋਨ ਆਉਂਦਾ ਏ ਕਿ ਸਾਡੇ ਕਹਿੰਦੇ ਕਿ ਚਾਚੇ ਤਾਏ ਨੇ ਜੋ ਸ਼ਰੀਕੇ ਨੇ ਉਹਨਾਂ ਦੇ ਵਿੱਚ 2 ਕੁੜੀਆਂ ਨੇ ਤੇ ਉਹਨਾਂ ਨੇ ਇਕੱਠੇ ਹੀ ਮੈਰਿਜ ਕਰਨੀ ਏ ਤੇ ਉਹ ਚਾਹੁੰਦੇ ਨੇ ਕਿ ਕਿਉਂ ਨਾ ਸਾਨੂੰ 2 ਭਰਾ ਮਿਲ ਜਾਣ ਤੇ ਅਸੀਂ ਦੋਨਾਂ ਭਰਾਵਾਂ ਦੇ ਵੀ ਇੱਕ ਹੀ ਘਰ ਦੇ ਵਿੱਚ ਵੀ ਅਸੀਂ ਰਿਸ਼ਤੇ ਕਰਨੇ ਨੇ। ਖਾਲਸਾ ਜੀ ਭੈਣ ਦੱਸਦੇ ਆ ਕਹਿੰਦੇ ਕਿ ਜਦੋਂ ਕਾਲ ਆਉਂਦੀ ਏ ਕਹਿੰਦੇ ਉਹ ਪਰਿਵਾਰ ਕਾਫੀ ਜ਼ਿਆਦਾ ਸਾਡੇ ਤੋਂ ਵੱਡਾ ਹੁੰਦਾ ਏ, ਕਾਫੀ ਕਹਿੰਦੇ ਕਿ ਵਧੀਆ ਹੁੰਦਾ ਏ ਤੇ ਸਾਨੂੰ ਹੁੰਦਾ ਏ ਕਿ ਇਹਨਾਂ ਨੇ ਕੀ ਰਿਸ਼ਤਾ ਕਰਨਾ, ਵੀ ਇਸ ਤੋਂ ਕਈ ਵੀ ਛੋਟੇ ਘਰ ਨੇ ਜਿਹੜੇ ਉਹਨਾਂ ਨੇ ਹੀ ਲੱਤ ਨਹੀਂ ਲਾਈ ਤਾਂ ਇਹ ਕੀ ਰਿਸ਼ਤਾ ਕਰਨਗੇ। ਪਰ ਖਾਲਸਾ ਜੀ ਭੈਣ ਦੱਸਦੇ ਆ ਕਿ ਧੰਨ ਧੰਨ Baba Deep Singh Sahib ji ਦੀ ਕਿਰਪਾ ਦੇ ਅੱਗੇ ਕੋਈ ਵੀ ਕਾਰਜ ਨਹੀਂ ਅੜ ਸਕਦਾ। ਕਹਿੰਦੇ ਇਸ ਚੀਜ਼ ਦਾ ਤਜਰਬਾ ਤੇ ਭਰੋਸਾ ਕਹਿੰਦੇ ਕਿ ਮੇਰੇ ਤੋਂ ਵੱਧ ਕੇ ਕੋਈ ਜਾਣ ਹੀ ਨਹੀਂ ਸਕਦਾ। ਖਾਲਸਾ ਜੀ ਭੈਣ ਦੱਸਦੇ ਉਹਨਾਂ ਨੂੰ ਅਸੀਂ ਕਿਹਾ ਵੀ ਸਾਡੇ ਕੋਲ ਇੰਨੀ ਹੈਸੀਅਤ ਹੈ ਨਹੀਂ, ਅਸੀਂ ਉਹਨਾਂ ਦੇ ਬਰਾਬਰ ਦੇ ਨਹੀਂ, ਉਹਨਾਂ ਰਿਸ਼ਤਾ ਨਹੀਂ ਕਰਨਾ। ਪਰ ਖਾਲਸਾ ਜੀ ਭੈਣ ਦੱਸਦੇ ਉਹਨਾਂ ਨੇ ਕਿਹਾ ਤੁਸੀਂ ਫੋਟੋਆਂ ਭੇਜੋ, ਅਸੀਂ ਗੱਲਬਾਤ ਕਰਦੇ ਹਾਂ। ਕਹਿੰਦੇ ਅਸੀਂ ਦੋਨਾਂ ਭਰਾਵਾਂ ਦੀਆਂ ਫੋਟੋਆਂ ਭੇਜੀਆਂ, ਉਹਨਾਂ ਨੇ ਸ਼ਾਮ ਨੂੰ ਹੀ ਸਾਨੂੰ ਕਹਿ ਤਾ ਕਿ ਕੱਲ੍ਹ ਨੂੰ ਤੁਸੀਂ ਕੋਈ ਵੀ ਸ਼ਗਨ ਵਿਹਾਰ ਜਿਹੜਾ ਵੀ ਕਰਨਾ ਕਰ ਲਓ, ਤੁਸੀਂ ਕੁੜੀਆਂ ਦੇਖ ਕੇ ਨਾਲ ਦੀ ਨਾਲ ਆਪਣਾ ਸ਼ਗਨ ਵਿਹਾਰ ਕਰਕੇ ਵਿਆਹ ਰੱਖ ਲਓ, ਸਾਨੂੰ ਰਿਸ਼ਤਾ ਮਨਜ਼ੂਰ ਏ। ਖਾਲਸਾ ਜੀ ਭੈਣ ਦੱਸਦੇ ਵੀ ਜਿਹੜੇ ਲੋਕ ਕਹਿੰਦੇ ਸੀ ਵੀ ਮੇਰਾ ਤੁਹਾਡੇ ਵੀ ਜੋ ਭਰਾ ਨੇ ਉਹਨਾਂ ਦਾ ਵਿਆਹ ਨਹੀਂ ਹੋਣਾ, ਇੱਥੇ ਤੱਕ ਕਿ ਕਈ ਸਹੁਰਾ ਫੈਮਿਲੀ ਦੇ ਵਿੱਚ ਵੀ ਕਈ ਕਹਿੰਦੇ ਲੋਕਾਂ ਨੇ ਕਹਿਣਾ ਕਿ ਇਹਦੇ ਭਰਾ ਛੜੇ ਨੇ, ਕਾਫੀ ਏਜ ਹੋ ਗਈ ਏ, 40 ਸਾਲ ਤੱਕ ਦੇ ਤਾਂ ਬੁੱਢੇ ਹੋ ਜਾਂਦੇ ਨੇ, ਬੁੱਢਿਆਂ ਨੂੰ ਕਿਹੜੀਆਂ ਬੁੱਢੀਆਂ ਹੀ ਮਿਲਣਗੀਆਂ ਹੁਣ। ਕਾਫੀ ਕਹਿੰਦੇ ਕਿ ਗੱਲਾਂ ਬਾਤਾਂ ਸੁਣਨ ਨੂੰ ਮਿਲਦੀਆਂ ਸੀ। ਕਹਿੰਦੇ ਜਿਹੜੀਆਂ ਹਰ ਰੋਜ਼ ਨਵੀਆਂ ਤੋਂ ਨਵੀਆਂ ਪ੍ਰੋਬਲਮ ਫੇਸ ਹੁੰਦੀਆਂ ਸੀ, ਘਰ ਦੇ ਵਿੱਚ ਲੜਾਈ ਕਲੇਸ਼ ਹੁੰਦਾ ਸੀ। ਦੂਸਰੇ ਦਿਨ ਹੀ ਖਾਲਸਾ ਜੀ ਭੈਣ ਦੱਸਦੇ ਆ ਕਿ ਅਸੀਂ ਜਾਂਦੇ ਹਾਂ ਤੇ ਕਹਿੰਦੇ ਇੱਕ ਰੈਸਟੋਰੈਂਟ ਦੇ ਵਿੱਚ ਛੋਟਾ ਜਿਹਾ ਪ੍ਰੋਗਰਾਮ ਕਰਕੇ ਅਸੀਂ ਆਪਣਾ ਸ਼ਗਨ ਵਿਹਾਰ ਕਰ ਲੈਂਦੇ ਹਾਂ।
ਤੇ ਕਹਿੰਦੇ ਉਸ ਦਿਨ ਤੋਂ 8ਵੇਂ ਦਿਨ ਹੀ ਅਸੀਂ ਵਿਆਹ ਰੱਖ ਲੈਂਦੇ ਹਾਂ, ਕਿਉਂਕਿ ਅਸੀਂ ਕਿਹਾ ਸੀ ਸਾਨੂੰ ਕਿਸੇ ਵੀ ਚੀਜ਼ ਦੀ ਕੋਈ ਲੋੜ ਨਹੀਂ ਹੈਗੀ, ਸਾਨੂੰ ਵਧੀਆ ਪਰਿਵਾਰ ਤੇ ਵਧੀਆ ਕੁੜੀਆਂ ਚਾਹੀਦੀਆਂ ਨੇ। ਖਾਲਸਾ ਜੀ, ਭੈਣ ਦੱਸਦੇ ਆ ਕਿ ਜਦੋਂ ਅਸੀਂ 8ਵੇਂ ਦਿਨ ਵਿਆਹ ਕੀਤਾ, ਉਹਨਾਂ ਨੇ ਇੰਨਾ ਸੋਹਣਾ ਸਭ ਕੁਛ ਕੀਤਾ, ਇੰਨਾ ਕਹਿੰਦੇ ਕਿ ਉਹਨਾਂ ਨੇ ਸਾਰਾ ਪਰਿਵਾਰ ਨੂੰ ਬਹੁਤ ਜ਼ਿਆਦਾ ਵਧੀਆ ਕੀਤਾ। ਕਹਿੰਦੇ ਜੋ ਕਿ ਲੋਕ ਸਾਡੇ ਨਾਲ ਗਏ ਜਾਂ ਜੋ ਪਿੰਡ ਦੇ ਲੋਕ ਸੀ, ਕਹਿੰਦੇ ਕਿ ਉਹਨਾਂ ਦੀ ਬੋਲਤੀ ਬੰਦ ਹੋ ਗਈ, ਜਿਹੜੇ ਕਹਿੰਦੇ ਸੀ ਕਿ ਇਹਨਾਂ ਦੇ ਘਰ ਦੇ ਵਿੱਚ ਕਿੰਨੇ ਆਉਣਾ ਏ ਹੁਣ, ਇਹ ਤਾਂ ਬੁੱਢੇ ਹੋ ਗਏ ਨੇ। ਕਿ ਖਾਲਸਾ ਜੀ, ਭੈਣ ਦੱਸਦੇ ਕਿ ਜਦੋਂ ਅਸੀਂ ਉਹਨਾਂ ਦੇ ਕੁੜੀ ਵਾਲਿਆਂ ਦੇ ਘਰ ਗਏ ਤਾਂ ਸਾਨੂੰ ਇਸ ਤਰ੍ਹਾਂ ਲੱਗੇ ਕਿ ਜਿਵੇਂ ਅਸੀਂ ਕਿਸੇ ਰਾਜੇ ਦੇ ਘਰ ਆਏ ਹੁੰਦੇ ਹਾਂ। ਅਸੀਂ ਕਹਿੰਦੇ ਕਿ ਓਨੀ ਹੈਸੀਅਤ ਵਾਲੇ ਵੀ ਨਹੀਂ ਸੀ ਹੈਗੇ ਜਿੰਨਾ ਕਹਿੰਦੇ ਕਿ ਸਾਨੂੰ ਧੰਨ ਧੰਨ Baba Deep Singh ਸਾਹਿਬ ਜੀ ਨੇ ਜਿੰਨੇ ਜੋਗਾ, ਜਿੰਨੀ ਕਿਰਪਾ ਪਰਮਾਤਮਾ ਨੇ ਸਾਡੇ ਤੇ ਕੀਤੀ ਹੈ, ਕਹਿੰਦੇ ਕਿ ਉਸ ਦੇ ਕਾਬਲ ਵੀ ਅਸੀਂ ਹੈ ਨਹੀਂ ਸੀ। ਤੇ ਕਹਿੰਦੇ ਅਸੀਂ ਬਹੁਤ ਜ਼ਿਆਦਾ 8-10 ਸਾਲ ਤੋਂ ਅਸੀਂ ਰਿਸ਼ਤੇ ਦੇ ਪਿੱਛੇ ਭੱਜੇ ਫਿਰਦੇ ਸੀ। ਕਹਿੰਦੇ ਸਾਡਾ ਰਿਸ਼ਤਾ ਨਹੀਂ ਸੀ ਹੋ ਰਿਹਾ ਤੇ ਨਾ ਹੀ ਕਹਿੰਦੇ ਸਾਡੀ ਕੋਈ ਗੱਲ ਸੁਣਦਾ ਸੀ। ਸੋ ਖਾਲਸਾ ਜੀ, ਇੰਨਾ ਵਧੀਆ ਪਰਿਵਾਰ ਭੈਣ ਦੱਸਦੇ ਮਿਲਿਆ ਤੇ ਇੰਨੀ ਵਾਹਿਗੁਰੂ ਦੀ ਕਿਰਪਾ ਹੋਈ, ਕਹਿੰਦੇ ਕਿ ਬਹੁਤ ਵਧੀਆ ਪੜ੍ਹਿਆ ਲਿਖਿਆ ਪਰਿਵਾਰ ਤੇ ਕਹਿੰਦੇ ਸਾਡੇ ਘਰ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਰੌਣਕ ਲੱਗੀ। ਕਹਿੰਦੇ ਉਸ ਤੋਂ ਬਾਅਦ ਦੇ ਵਿੱਚ ਖਾਲਸਾ ਜੀ, ਭੈਣ ਦੱਸ ਰਿਹਾ ਵੀ ਅਸੀਂ ਇਹ ਸੁੱਖਣਾ ਸੁੱਖੀ ਸੀ ਮੇਰੇ ਭਰਾ ਨੇ ਵੀ ਜਦੋਂ ਸਾਡੇ ਵਿਆਹ ਦੋਨਾਂ ਭਰਾਵਾਂ ਦੇ ਹੋ ਗਏ, ਅਸੀਂ ਪਰਿਵਾਰ ਸਮੇਤ ਆਪਣੀ ਵਾਈਫ ਦੇ ਨਾਲ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਜਾਵਾਂਗੇ, ਸ਼ੁਕਰਾਨਾ ਕਰਕੇ ਆਵਾਂਗੇ। ਸੋ ਖਾਲਸਾ ਜੀ, ਉਸੇ ਤਰ੍ਹਾਂ ਭੈਣ ਦੱਸਦੇ ਕਿ ਅਸੀਂ ਵਿਆਹ ਤੋਂ 8-10 ਦਿਨ ਦੇ ਬਾਅਦ ਪਰਿਵਾਰ ਸਮੇਤ ਧੰਨ ਧੰਨ Baba Deep Singh ਸਾਹਿਬ ਜੀ ਦੇ ਦਰ ਤੇ ਗਏ ਤੇ ਮਹਾਰਾਜ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਕਰਕੇ ਆਏ, ਅਰਦਾਸ ਬੇਨਤੀ ਕਰਵਾ ਕੇ ਆਏ ਕਿ ਮਹਾਰਾਜ ਸੱਚੇ ਪਾਤਸ਼ਾਹ ਇਸ ਪਰਿਵਾਰ ਤੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ, ਇਸੇ ਤਰ੍ਹਾਂ ਗੁਰਬਾਣੀ ਦੇ ਨਾਲ ਜੋੜਨਾ। ਖਾਲਸਾ ਜੀ, ਭੈਣ ਦੱਸ ਰਿਹਾ ਵੀ ਅਸੀਂ ਅੱਜ ਵੀ ਮੇਰਾ ਭਰਾ ਤੇ ਮੈਂ ਚੁਪਹਿਰਾ ਸਾਹਿਬ ਕੱਟਦੇ ਹਾਂ, ਜੋਤ ਵੀ ਜਗਾਉਂਦੇ ਹਾਂ ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਖਾਲਸਾ ਜੀ, ਭੈਣ ਦੱਸ ਰਿਹਾ ਕਿ ਮੇਰੇ ਇੱਕ ਭਰਾ ਦੀ ਵਾਈਫ ਨੂੰ ਗੌਰਮੈਂਟ ਜੌਬ ਵੀ ਮਿਲੀ ਏ, ਜਿਹੜੀ ਕਿ ਉਹ ਦੱਸਦੀ ਏ ਕਿ ਮੈਂ ਵਿਆਹ ਤੋਂ ਪਹਿਲਾਂ ਬਹੁਤ ਟਰਾਈ ਕੀਤਾ ਪਰ ਹੁਣ ਥੱਕ ਹਾਰ ਕੇ ਛੱਡਤਾ ਸੀ। ਤੇ ਕਹਿੰਦੇ ਮੇਰੇ ਭਰਾ ਦੇ ਕਹਿਣ ਤੇ ਉਹਨੇ ਇੱਕ ਵਾਰ ਹੀ ਦੁਬਾਰਾ ਐਗਜ਼ਾਮ ਦਿੱਤਾ, ਅਪਲਾਈ ਕੀਤਾ ਤੇ ਉਹਦੀ ਸਿਲੈਕਸ਼ਨ ਹੋ ਗਈ। ਸੋ ਖਾਲਸਾ ਜੀ, ਇਸ ਤਰ੍ਹਾਂ ਧੰਨ ਧੰਨ Baba Deep Singh ਸਾਹਿਬ ਜੀ ਦੀ ਕਿਰਪਾ ਹੁੰਦੀ ਹੈ, ਸ਼ਹੀਦ ਸਿੰਘ ਜਿਹਦੇ ਤੇ ਖੁਸ਼ ਹੁੰਦੇ ਨੇ ਖਾਲਸਾ ਜੀ, ਉਹਨਾਂ ਦੇ ਵਾਰੇ ਨਿਆਰੇ ਹੋ ਜਾਂਦੇ ਨੇ। ਜੇ ਆਪਾਂ ਕਹੀਏ ਕਿ ਆਪਣੇ ਤੇ ਕਿਰਪਾ ਨਹੀਂ ਹੋਈ ਤਾਂ ਖਾਲਸਾ ਜੀ ਜ਼ਰੂਰ ਆਪਣੀ ਕਿਤੇ ਨਾ ਕਿਤੇ ਕਮੀ ਰਹਿੰਦੀ ਹੋਵੇਗੀ। ਆਪਣੇ ਅੰਦਰ ਝਾਤੀ ਮਾਰੋ ਤੇ ਉਸ ਕਮੀ ਨੂੰ ਪੂਰਾ ਕਰੋ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀਆਂ ਵੀ ਅਰਦਾਸਾਂ ਬੇਨਤੀਆਂ ਪੂਰੀਆਂ ਕਰਨਗੇ। ਸੋ ਖਾਲਸਾ ਜੀ, ਇਹ ਸੀ ਉਸ ਭੈਣ ਦੀ ਹੱਡ ਬੀਤੀ ਜਿਹੜੀ ਅਸੀਂ ਅੱਜ ਦੀ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਨੂੰ ਦੇਖਣ ਦੇ ਲਈ, ਸੁਣਨ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ।
ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਖਾਲਸਾ ਜੀ, ਤੁਸੀਂ ਵੀ ਵੱਧ ਤੋਂ ਵੱਧ ਗੁਰਬਾਣੀ ਦੇ ਨਾਲ ਜੁੜੋ, ਗੁਰੂ ਵਾਲੇ ਬਣੋ ਤੇ ਆਪਣੇ ਬੱਚਿਆਂ ਨੂੰ ਵੀ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ, ਤਾਂ ਜੋ ਕਿ ਆਉਣ ਵਾਲੇ ਅੱਗੇ ਫਿਊਚਰ ਦੇ ਵਿੱਚ ਉਹਨਾਂ ਨੂੰ ਵੀ ਪਤਾ ਲੱਗ ਸਕੇ ਸਿੱਖ ਇਤਿਹਾਸ ਦੇ ਬਾਰੇ। ਖਾਲਸਾ ਜੀ, ਨਾਲੇ ਜੋ ਅੱਜ ਕੱਲ੍ਹ ਨਸ਼ੇ ਚੱਲ ਰਹੇ ਨੇ, ਨਸ਼ਿਆਂ ਤੋਂ ਰਹਿਤ ਰਹਿਣਗੇ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਗੁਰਬਾਣੀ ਦੇ ਨਾਲ ਜੁੜਨਗੇ ਤਾਂ। ਸੋ ਖਾਲਸਾ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਹੋਣਗੀਆਂ, ਖਿਮਾ ਬਖਸ਼ਣੀ ਖਾਲਸਾ ਜੀ। ਧੰਨ ਧੰਨ ਅਮਰ ਸ਼ਹੀਦ Baba Deep Singh ਸਾਹਿਬ ਜੀ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ, ਸਰਬੱਤ ਦਾ ਭਲਾ ਕਰਨਾ ਵਾਹਿਗੁਰੂ ਸੱਚੇ ਪਾਤਸ਼ਾਹ। ਧੰਨ ਧੰਨ Baba Deep Singh ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ ਵਾਹਿਗੁਰੂ ਸੱਚੇ ਪਾਤਸ਼ਾਹ। ਸਭਨਾਂ ਭੈਣ ਭਰਾਵਾਂ ਦੇ ਕਾਰਜ ਸਫਲ ਕਰਨੇ ਵਾਹਿਗੁਰੂ ਸੱਚੇ ਪਾਤਸ਼ਾਹ। ਸਭਨਾਂ ਦੇ ਘਰ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖਣਾ ਵਾਹਿਗੁਰੂ ਸੱਚੇ ਪਾਤਸ਼ਾਹ। ਆਪਣੇ ਬੱਚੇ ਬੱਚੀਆਂ ਸਭਨਾਂ ਦੇ ਕਾਰਜ ਸਫਲ ਕਰਨੇ, ਗੁਰਬਾਣੀ ਦੇ ਨਾਲ ਜੋੜਨਾ, ਸਿੱਖੀ ਦੀ ਦਾਤ ਬਖਸ਼ਣੀ ਵਾਹਿਗੁਰੂ ਸੱਚੇ ਪਾਤਸ਼ਾਹ। ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੀ ਦਾਤ ਬਖਸ਼ਣੀ, ਅੰਮ੍ਰਿਤ ਵੇਲੇ ਦੀ ਦਾਤ ਬਖਸ਼ਣੀ ਮਹਾਰਾਜ ਸੱਚੇ ਪਾਤਸ਼ਾਹ। ਸਭਨਾਂ ਦੇ ਘਰ ਹੱਸਦੇ ਵਸਦੇ ਰਹਿਣ ਵਾਹਿਗੁਰੂ ਸੱਚੇ ਪਾਤਸ਼ਾਹ। ਸਭ ਨੂੰ ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ਣਾ, ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।